ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਹੱਥ ਨਾ ਲੱਗੇ ਥੂ ਕੌੜੀ। ਹੁਣ ਉਹ ਜਿਹੜੇ ਨਿਹੰਗ ਵੱਖ-ਵੱਖ ਜਗ੍ਹਾ ਨੂੰ ਘੋੜੇ ਲੈ ਕੇ ਅਸੀਂ ਜੇ ਕਰ ਦੂੰਗੇ, ਖਾਲਸਾ ਨੇ ਚੜ੍ਹਾਈ ਕਰਤੀ, ਖਾਲਸੇ ਨੇ ਦਿੱਲੀ ਨੂੰ ਜੇ ਕਰਤਾ, ਅਸੀਂ ਬਾਹਮਣ ਦਾ ਰਾਜ ਨਹੀਂ ਰਹਿਣ ਦੇਣਾ, ਅਸੀਂ ਖਾਕੀ ਨਿੱਕਰ ਵਾਲਿਆਂ ਦਾ ਰਾਜ ਨਹੀਂ ਰਹਿਣ ਦੇਣਾ, ਵੱਡੀਆਂ ਵੱਡੀਆਂ ਫੜਾਂ ਮਾਰਦੇ ਸੀ। ਹੁਣ ਉਹਨਾਂ ਦੀ ਆਵਾਜ਼ ਆ ਜਿਹੜੀ ਟਿਊਨਿੰਗ ਹੈ ਬਦਲੀ ਹੋਈ ਹੈ। ਕਾਰਨ ਕੀ ਹੈ? ਹੁਣ ਪਾਕਿਸਤਾਨ ਨੂੰ ਇਹਨਾਂ ਦੇ ਜਿਹੜੇ ਘੋੜੇ ਨੇ ਉਹ ਨਹੀਂ ਜਾਣੇ, ਕਿਉਂਕਿ ਛਿੱਤਰ ਪੈਣੇ ਨੇ, ਅਗਲੇ ਬੂਥਾ ਕੁੱਟਣਗੇ ਇਹਨਾਂ ਦਾ। ਦੂਜੇ ਪਾਸੇ ਇਹ ਕਹਿ ਰਹੇ ਨੇ ਭਾਈ ਜਿਹੜੀ ਬੀਬੀ ਉਹ ਵਾਪਸ ਆ ਜਾਵੇ, ਉਸ ਬਹਿਰੂਪੀਏ ਦੇ ਉਸ ਸਿੰਘ ਦੇ ਘਰ ਰੱਖ ਲਵੇ। ਮੈਂ ਕਹਿੰਦਾ ਜਿਹੜੀਆਂ ਤੁਹਾਤੇ ਨਹੀਂ ਰੱਖ ਹੁੰਦੀਆਂ ਰਾਜਾ ਰਾਜ ਸਿੰਘ, ਮੇਰੇ ਘਰੇ ਛੱਡ ਦਿਓ, ਮੈਂ ਰੱਖ ਲੂੰਗਾ। ਹੋਰ ਦੱਸ, ਜੇ ਤੁਸੀਂ ਪਾਕਿਸਤਾਨ ਤੋਂ ਲਿਆ ਕੇ ਹੋਰ ਵੀ ਜਿਹੜੀਆਂ ਤੇਰਾਂ ਹਜ਼ਾਰ ਬੱਚੀਆਂ ਜਿਹੜੀਆਂ ਨੇ ਪਾਕਿਸਤਾਨ 'ਚ ਚਲੇ ਗਈਆਂ ਸਿੱਖਾਂ।